ਸ਼੍ਰੀ ਗਊ ਮਾਤਾ ਕੀਰਤਨ ਮੰਡਲ ਬੁਢਲਾਡਾ ਵੱਲੋਂ ਸ਼ਹਿਰ ਦੇ ਇੱਕ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਵਿਆਹ ਕਰਨ ਦਾ ਬੀੜਾ ਚੁੱਕਿਆ ਗਿਆ ਹੈ। ਇਸ ਸ਼ੁਭ ਕਾਰਜ ਦੀ ਸ਼ੁਰੂਆਤ ਸ਼੍ਰੀ ਬਾਂਕੇ ਬਿਹਾਰੀ ਦਾ ਕੀਰਤਨ ਕਰਕੇ ਕੀਤੀ ਗਈ ਅਤੇ ਇਸ ਕਾਰਜ ਲਈ ਹਰ ਕੋਈ ਆਪਣਾ ਬਣਦਾ ਯੋਗਦਾਨ ਪਾ ਰਿਹਾ ਹੈ। ਇਸ ਗੱਲ ਦਾ ਪ੍ਰਗਟਾਵਾ ਕਰਦਿਆਂ ਸੰਸਥਾ ਦੇ ਪ੍ਰਧਾਨ ਨੀਰਜ ਗਰਗ, ਜੋਤੀ ਰਾਣੀ, ਮਮਤਾ ਰਾਣੀ ਅਤੇ ਪੰਚਾਇਤੀ ਗਊਸ਼ਾਲਾ ਬੁਢਲਾਡਾ ਦੇ ਪ੍ਰਧਾਨ ਬਿਰਸ਼ਪਾਨ ਕੁਮਾਰ ਨੇ ਕਿਹਾ ਕਿ ਚੌਵੀ ਮਾਰਚ ਦਿਨ ਸੋਮਵਾਰ ਨੂੰ ਸ਼੍ਰੀ ਰਾਮਲੀਲਾ ਗਰਾਊਂਡ ਵਿਖੇ ਕੀਤੇ ਜਾ ਰਹੇ ਇਸ ਵਿਆਹ ਸਮਾਗਮ ਮੌਕੇ ਸ਼ਹਿਰ ਦੀਆਂ ਵੱਖ-ਵੱਖ ਹਸਤੀਆਂ ਇਸ ਕੰਨਿਆ ਨੂੰ ਆਸ਼ੀਰਵਾਦ ਦੇਣਗੀਆਂ ਅਤੇ ਅਜਿਹੇ ਸਾਂਝੇ ਕਾਰਜਾਂ ਵਿੱਚ ਸਾਨੂੰ ਸਭਨਾਂ ਨੂੰ ਆਪੋ ਆਪਣਾ ਬਣਦਾ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣਨਾ ਚਾਹੀਦਾ ਹੈ। ਜੇਕਰ ਕੋਈ ਵੀ ਇਸ ਕੰਨਿਆ ਦਾਨ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਹੋਵੇ ਤਾਂ ਉਹ ਕੀਰਤਨ ਮੰਡਲ ਦੇ ਆਗੂਆਂ ਨਾਲ ਸੰਪਰਕ ਕਰ ਸਕਦਾ ਹੈ।
ਅੱਜ ਭਗਵਾਨ ਬਾਂਕੇ ਬਿਹਾਰੀ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਦਿਨ ਚੜ੍ਹਿਆ ਜੀ। ਅੱਜ ਅਸੀਂ ਬਾਂਕੇ ਬਿਹਾਰੀ ਜੀ ਦੇ ਆਸ਼ੀਰਵਾਦ ਦੇ ਨਾਲ ਸਾਡੀ ਸ਼੍ਰੀ ਗਊ ਮਾਤਾ ਕੀਰਤਨ ਮੰਡਲੀ ਵੱਲੋਂ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਦਾ ਇੱਕ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਹਰ ਇੱਕ ਵਿਅਕਤੀ ਨੇ, ਹਰ ਇੱਕ ਸਾਡੀ ਮੰਡਲੀ ਦੀ ਮੈਂਬਰ ਨੇ ਜ਼ਰੂਰਤ ਅਨੁਸਾਰ, ਆਪਣੀ ਸ਼ਰਧਾ ਅਨੁਸਾਰ ਉਸ ਨੂੰ ਇੱਕ ਗਿਫਟ ਦੇ ਤੌਰ ਤੇ ਭੇਂਟ ਕੀਤਾ। ਤੇ ਸਾਡੀ ਕੀਰਤਨ ਮੰਡਲੀ ਇਹੋ ਜਿਹੇ ਉਪਰਾਲੇ ਕਰਾਉਂਦੀ ਰਹੇ ਜੇ ਬਾਂਕੇ ਬਿਹਾਰੀ ਜੀ ਕਿਰਪਾ ਕਰਨ। ਸਭ ਤੋਂ ਪਹਿਲਾਂ ਅੱਜ ਅਸੀਂ ਉਹਨਾਂ ਦਾ ਕੀਰਤਨ ਕਰਕੇ ਉਸ ਕੰਨਿਆ ਲਈ ਇੱਕ ਆਸ਼ੀਰਵਾਦ ਪ੍ਰਾਪਤ ਕੀਤਾ ਬਾਂਕੇ ਬਿਹਾਰੀ ਜੀ ਦਾ। ਉਹਨਾਂ ਦੀ ਕਿਰਪਾ ਰਹੀ ਤਾਂ ਅਸੀਂ ਅੱਗੇ ਵੀ ਸਾਡੀ ਮੰਡਲੀ ਐਦਾਂ ਹੀ ਜ਼ਰੂਰਤਮੰਦ ਲੜਕੀਆਂ ਦੀ ਸਹਾਇਤਾ ਕਰਦੀ ਰਹੂਗੀ। ਇਹ ਚੌਵੀ ਮਾਰਚ ਨੂੰ ਜੀ ਰਾਮਲੀਲਾ ਗਰਾਊਂਡ ਦੇ ਵਿੱਚ ਸਾਡੀ ਮੰਡਲੀ ਵੱਲੋਂ ਸ਼ਾਦੀ ਕਰਵਾਈ ਜਾ ਰਹੀ ਹੈ। ਜੇ ਕੋਈ ਸਹਿਯੋਗ ਦੇਣਾ ਚਾਹੁੰਦਾ ਤਾਂ ਜ਼ਰੂਰ ਸਾਡੀ ਮੰਡਲੀ ਨਾਲ ਸੰਪਰਕ ਕਰੇ। ਸਵੇਰ ਨੌ ਵਜੇ।
ਗਊਸ਼ਾਲਾ ਦੇ ਮੰਦਿਰ ਵਿੱਚ ਸਾਡੀਆਂ ਭੈਣਾਂ ਜੋ ਕਿ ਗਊ ਮਾਤਾ ਭਜਨ ਮੰਡਲੀ ਦੇ ਨਾਮ ਹੇਠ ਕੀਰਤਨ ਕਰਦੀਆਂ ਨੇ, ਇਹਨਾਂ ਨੇ ਇੱਕ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਕਰਨ ਦਾ ਪ੍ਰੋਗਰਾਮ ਬਣਾਇਆ, ਜੋ ਕਿ ਚੌਵੀ ਮਾਰਚ ਨੂੰ ਨੌ ਵਜੇ ਤੋਂ ਆਯੋਜਨ ਸ਼ੁਰੂ ਹੋਵੇਗਾ ਇਹਦਾ ਸ਼ਾਦੀ ਦਾ। ਤੇ ਇਹਦੇ ਵਾਸਤੇ ਦਾਨ ਵਗੈਰਾ ਇਹਨਾਂ ਨੇ ਆਪ ਇਕੱਠਾ ਕਰਿਆ ਤੇ ਕੀਰਤਨ ਵੀ ਕਰਿਆ ਅੱਜ, ਤੇ ਵੀ ਪਰਿਵਾਰ ਦੀ ਸੁੱਖ ਸ਼ਾਂਤੀ ਰਹੇ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਗਊ ਮਾਤਾ ਇਹਨਾਂ ਦੀ ਕਿਰਪਾ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ।
ਇਸ ਮੌਕੇ ਸੰਸਥਾ ਦੇ ਆਗੂ ਆਸ਼ਾ ਜੈਨ, ਸੁਮਨ ਰਾਣੀ, ਨੀਸ਼ਾ ਰਾਣੀ, ਪ੍ਰੀਤੀ ਰਾਣੀ, ਕਾਂਤਾ ਰਾਣੀ, ਗੀਤਾ ਰਾਣੀ ਤੋਂ ਇਲਾਵਾ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਆਗੂ ਬਿੰਨੀ ਕੁਮਾਰ ਕੈਸ਼ੀਅਰ, ਸੁਭਾਸ਼ ਗੋਇਲ, ਸੁਖਵਿੰਦਰ ਸ਼ਰਮਾ, ਮਾਸਟਰ ਬ੍ਰਿਜ ਲਾਲ ਆਦਿ ਮੌਜੂਦ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।